ਤੇਰੀ ਉਪਮਾ ਤੋਹਿ ਬਨ ਆਵੈ, ਭਲੇ ਅਮਰਦਾਸ ਗੁਣ ਤੇਰੇ, ਭਲੇ ਅਮਰਦਾਸ ਗੁਣ ਤੇਰੇ। ਤੇਰੀ ਉਪਮਾ ਤੋਹਿ ਬਨ ਆਵੈ, ਭਲੇ ਅਮਰਦਾਸ ਗੁਣ ਤੇਰੇ, ਭਲੇ ਅਮਰਦਾਸ ਗੁਣ ਤੇਰੇ। ਕਨ ਹਰ ਬੂੰਦ ਬਸੋ ਰਮਾਵਲ,
ਕਨ ਹਰ ਬੂੰਦ ਬਸੋ ਰਮਾਵਲ।
ਕੁਸਮ ਬਸੰਤ ਗਨੰਤ ਨ ਆਵੈ,
ਕੁਸਮ ਬਸੰਤ ਗਨੰਤ ਨ ਆਵੈ।
ਰਵਿ ਸਸਿ ਕਿਰਣਿ ਉਦਰੁ ਸਾਗਰ ਕੋ,
ਰਵਿ ਸਸਿ ਕਿਰਣਿ ਉਦਰੁ ਸਾਗਰ ਕੋ।
ਗੰਗ ਤਰੰਗ ਅੰਤ ਕੋ ਪਾਵੈ,
ਗੰਗ ਤਰੰਗ ਅੰਤ ਕੋ
ਪਾਵੈ। ਭਲੇ ਅਮਰਦਾਸ ਗੁਣ ਤੇਰੇ, ਭਲੇ ਅਮਰਦਾਸ ਗੁਣ ਤੇਰੇ। ਤੇਰੀ ਉਪਮਾ, ਤੇਰੀ
ਉਪਮਾ,
ਤੇਰੀ ਉਪਮਾ ਤੋਹਿ ਬਨ ਆਵੈ, ਭਲੇ ਅਮਰਦਾਸ
ਗੁਣ ਤੇਰੇ, ਅਮਰਦਾਸ ਗੁਣ ਤੇਰੇ।
ਭਲੇ ਰੁਦਰ ਧਿਆਨ ਗਿਆਨ ਸਤਿਗੁਰ ਕੇ,
ਰੁਦਰ ਧਿਆਨ ਗਿਆਨ ਸਤਿਗੁਰ ਕੇ।
ਤਬ ਜਨ ਭਲ ਉਨਹਿ ਜੋ ਗਾਵੈ,
ਤਬ ਜਨ ਭਲ ਉਨੈ ਜੋ ਗਾਵੈ।
ਉਪਮਾ ਤੋਹਿ ਬਨ ਆਵੈ, ਤੇਰੀ
ਉਪਮਾ ਤੋਹਿ ਬਨ ਆਵੈ।
ਭਲੇ ਅਮਰਦਾਸ ਗੁਣ ਤੇਰੇ,
ਭਲੇ ਅਮਰਦਾਸ ਗੁਣ ਤੇਰੇ, ਅਮਰਦਾਸ
ਭਲੇ ਗੁਣ ਤੇਰੇ। ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਪਾਵਨ ਪ੍ਰਕਾਸ਼ ਦਿਹਾੜੇ ਦੀਆਂ ਗੁਰੂ ਕੀ ਪਿਆਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ। ਭੱਟ ਲਿਖਦੇ ਹਨ, ਭਲਿਆਂ ਦੀ ਕੁਲ ਵਿੱਚ ਜਨਮ ਲੈਣ ਵਾਲਿਆਂ, ਭਲਿਆਂ ਦੀ ਕੁਲ ਵਿੱਚ ਪ੍ਰਕਾਸ਼ ਹੋਇਆ, ਆਗਮਨ ਹੋਇਆ। ਭੱਟ ਲਿਖਦੇ ਹਨ, ਘਨ ਹਰ ਬੂੰਦ ਬਸੋਰੋ ਮਾਵਲ, ਕੁਸਮ ਬਸੰਤ ਗਨੰਤ ਨ ਆਵੇ। ਇਹ ਬਰਸਾਤ ਪੈਂਦੀ ਹੈ, ਬਰਸਾਤ ਦੀਆਂ ਜਿਹੜੀਆਂ ਬੂੰਦਾਂ ਹਨ, ਕਣੀਆਂ ਹਨ, ਉਹ ਨਹੀਂ ਗਿਣੀਆਂ ਜਾ ਸਕਦੀਆਂ। ਬਨਸਪਤੀ ਨੂੰ ਨਹੀਂ ਗਿਣਿਆ ਜਾ ਸਕਦਾ। ਬਸੰਤ ਵਿੱਚ ਫੁੱਲ ਖਿੜਦੇ ਹਨ, ਬਸੰਤ ਰੁੱਤ ਵਿੱਚ ਨਹੀਂ ਗਿਣੇ ਜਾ ਸਕਦੇ। ਸੂਰਜ ਰਵ ਸਸ ਕਿਰਨ ਉਦਰ ਸਾਗਰ ਕੋ, ਸੂਰਜ ਦਾ ਅੰਤ ਨਹੀਂ ਪਾਇਆ ਜਾ ਸਕਦਾ, ਚੰਦਰਮਾ ਦਾ ਅੰਤ ਨਹੀਂ ਪਾਇਆ ਜਾ ਸਕਦਾ, ਸਮੁੰਦਰ ਦਾ ਅੰਤ ਨਹੀਂ ਪਾਇਆ ਜਾ ਸਕਦਾ। ਉਹਦੇ ਵਿੱਚ ਕਿੰਨੀਆਂ ਲਹਿਰਾਂ ਤਰੰਗਾਂ ਉੱਠਦੀਆਂ ਹਨ, ਕੁਝ ਵੀ ਅੰਤ ਨਹੀਂ ਪਾਇਆ ਜਾ ਸਕਦਾ। ਰੁਦਰ ਧਿਆਨ ਗਿਆਨ ਸਤਿਗੁਰ ਕੇ, ਕਬ ਜਨ ਭਲ ਉਨੈ ਜੋ ਗਾਵੈ। ਜੇ ਸ਼ਿਵ ਜੀ ਦੇ ਤਰ੍ਹਾਂ ਧਿਆਨ ਲਗਾ ਕੇ ਕੋਈ ਇਹਨਾਂ ਦੀ ਗਿਣਤੀ ਕਰ ਵੀ ਲਏ, ਹੁਣ ਸਾਇੰਸਦਾਨ ਬਰਸਾਤ ਦੀ ਸੈਂਟੀਮੀਟਰ ਨਾਲ ਗਿਣਤੀ ਕਰ ਰਹੇ ਹਨ ਕਿ ਇੰਨੀ ਸੈਂਟੀਮੀਟਰ ਬਰਸਾਤ ਪਈ ਹੈ, ਪਰ ਉਹਦੀਆਂ ਕਣੀਆਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ। ਪਰ ਭੱਟ ਲਿਖਦੇ ਹਨ, ਕੋਈ ਸ਼ਿਵਜੀ ਵਾਂਗ ਧਿਆਨ ਲਗਾ ਕੇ ਇਹਨਾਂ ਸਭ ਚੀਜ਼ਾਂ ਦਾ, ਬਰਸਾਤ ਦਾ ਵੀ, ਬਸੰਤ ਰੁੱਤ ਦੇ ਫੁੱਲਾਂ ਦਾ ਵੀ, ਬਨਸਪਤੀ ਦਾ ਵੀ, ਸੂਰਜ ਦਾ ਵੀ, ਚੰਦਰਮਾ ਦਾ ਵੀ, ਸਮੁੰਦਰ ਦੀ ਗਹਿਰਾਈ ਦਾ, ਇਹਨਾਂ ਦਾ ਅੰਤ ਪਾ ਸਕਦਾ ਹੈ। ਪਰ ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਹੈ। ਪਾਤਸ਼ਾਹ, ਤੇਰੇ ਗੁਣਾਂ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ, ਤੇਰੇ ਗੁਣਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ। ਧੰਨ ਸ਼੍ਰੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੇ 12 ਸਾਲ ਧੰਨ ਸ਼੍ਰੀ ਗੁਰੂ ਅੰਗਦ ਦੇਵ ਸੱਚੇ ਪਿਤਾ ਜੀ ਦੀ ਇਸ਼ਨਾਨ ਕਰਾਉਣ ਦੀ ਸੇਵਾ, ਆਪ ਜੀ ਦਾ ਸ਼ਬਦ ਵੀ ਉਚਾਰਿਆ ਹੋਇਆ ਹੈ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। 12 ਸਾਲ ਸੇਵਾ ਕੀਤੀ। ਆਪ ਜੀ ਜਾਣਦੇ ਹੋ ਮਿਲਾਪ ਕਿਸ ਤਰ੍ਹਾਂ ਹੋਇਆ?
ਉਹਨਾਂ ਦੇ ਭਤੀਜੇ ਦੇ ਘਰੋਂ, ਉਹਨਾਂ ਦੇ ਭਰਾ ਦੀ ਨੂੰਹ ਬੀਬੀ ਅਮਰੋ, ਜੋ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਦੀ ਸੁਪੁੱਤਰੀ, ਉਹ ਸਵੇਰੇ ਸਵੇਰੇ ਜਪਜੀ ਸਾਹਿਬ ਦੀ ਬਾਣੀ ਪੜ੍ਹ ਰਹੀ ਹੈ। ਬਾਬਾ ਅਮਰਦਾਸ ਜੀ ਦੇ ਕੰਨਾਂ ਵਿੱਚ ਉਹ ਬਾਣੀ ਪਈ ਤੇ ਉਹ ਨਾਲ ਲੈ ਕੇ ਗਈ ਆਪਣੇ ਪਿਤਾ ਜੀ ਨੂੰ ਮਿਲਵਾਉਣ ਵਾਸਤੇ। ਪੁੱਛਿਆ ਨਾ ਕਿ ਹੁਣ ਕਿੱਥੇ ਗੁਰੂ ਨਾਨਕ ਦੀ ਜੋਤ ਤੇ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ। ਰਿਸ਼ਤੇਦਾਰੀ ਵਿੱਚ ਕੁੜਮ ਹਨ ਧੰਨ ਗੁਰੂ ਅਮਰਦਾਸ ਜੀ ਤੇ ਧੰਨ ਸ਼੍ਰੀ ਗੁਰੂ ਅੰਗਦ ਦੇਵ ਸੱਚੇ ਪਿਤਾ ਜੀ। ਉਹ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਧੰਨ ਗੁਰੂ ਅਮਰਦਾਸ ਜੀ ਕੋਲੋਂ 25 ਸਾਲ ਛੋਟੇ ਹਨ। ਤੇ ਕਿਹੜੀ ਅਵਸਥਾ ਵਿੱਚ ਮਿਲਾਪ ਹੋਇਆ? 60 ਸਾਲ ਦੀ ਉਮਰ ਹੈ। ਆਪ ਜੀ ਭੈਣ ਜੀ ਪਾਸੋਂ ਕਵਿਤਾ ਸੁਣ ਰਹੇ ਸੀ ਨਾ, ਮੈਂ ਸਭ ਦਾ ਹੋ ਕੇ ਦੇਖ ਲਿਆ, ਇੱਕ ਤੇਰਾ ਹੋਣਾ ਬਾਕੀ ਹੈ। ਬਾਬਾ ਅਮਰਦਾਸ ਜੀ, ਧੰਨ ਸ਼੍ਰੀ ਗੁਰੂ ਅਮਰਦਾਸ ਜੀ ਵੀ ਹਰ ਸਾਲ ਗੰਗਾ ਦੇ ਇਸ਼ਨਾਨ ਨੂੰ ਜਾਂਦੇ ਸਨ। ਇੱਕ ਵਾਰੀ ਰਸਤੇ ਵਿੱਚ ਇੱਕ ਪੰਡਿਤ ਨਾਲ ਮੁਲਾਕਾਤ ਹੋਈ, ਕਿਉਂਕਿ ਸਮਾਂ ਥੋੜਾ ਹੈ, ਇਤਿਹਾਸ ਬੜਾ ਲੰਬਾ ਹੈ। ਤੇ ਜਦੋਂ ਉਹਨਾਂ ਨੇ ਪੁੱਛਿਆ, ਤੁਹਾਡਾ ਗੁਰੂ ਕੌਣ ਹੈ? ਗੁਰੂ ਕੌਣ? ਮੇਰਾ ਕੋਈ ਗੁਰੂ ਨਹੀਂ। ਕਹਿੰਦੇ ਨਿਗੁਰੇ ਕਾ ਹੈ ਨਾਉ ਗੁਰਾ। ਉਦੋਂ ਇਹੋ ਜਿਹੀ ਚੋਟ ਲੱਗੀ ਕਿ ਅੱਜ ਤੱਕ ਤੁਸੀਂ ਕੋਈ ਗੁਰੂ ਨਹੀਂ ਧਾਰਨ ਕੀਤਾ। ਇਹ ਤਿੰਨ ਚਾਰ ਗੱਲਾਂ ਹੋਈਆਂ ਇਸ ਤਰ੍ਹਾਂ। ਇੱਕ ਪੰਡਤ ਦੁਰਗਾ ਦਾਸ ਵੀ ਮਿਲਿਆ, ਉਹਨਾਂ ਨੇ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਦੇ ਪੈਰਾਂ ਤੇ ਇੱਕ ਚਿੰਨ੍ਹ ਦੇਖਿਆ ਕਿ ਇਹ ਚਿੰਨ੍ਹ ਦਰਸਾਉਂਦਾ ਹੈ ਕਿ ਤੁਸੀਂ ਇੱਕ ਵੱਡੇ ਮਹਾਪੁਰਸ਼ ਬਣੋਗੇ, ਤੁਸੀਂ ਦੁਨੀਆ ਨੂੰ ਤਾਰਨ ਵਾਲੇ ਇਨਸਾਨ ਬਣੋਗੇ। ਧੰਨ ਗੁਰੂ ਅਮਰਦਾਸ ਜੀ ਕਹਿਣ ਲੱਗੇ, ਹੁਣ ਇਸ ਅਵਸਥਾ ਵਿੱਚ ਮੈਂ ਵੱਡਾ ਕੀ ਬਣਨਾ ਹੈ? ਮੇਰਾ ਛੋਟਾ ਮੋਟਾ ਕੰਮਕਾਰ ਹੈ, ਮੈਂ ਵੱਡਾ ਕੀ ਬਣਨਾ ਹੈ? ਉਹ ਪੰਡਤ ਜੀ ਕਹਿਣ ਲੱਗੇ, ਵੱਡੇ ਤੋਂ ਭਾਵੇਂ ਦੁਨੀਆਦਾਰੀ ਵਾਲਾ ਵੱਡਾ ਨਹੀਂ, ਕਾਰੋਬਾਰ ਵਿੱਚ ਵੱਡਾ ਨਹੀਂ, ਇੱਕ ਮਹਾਪੁਰਸ਼ ਦੁਨੀਆ ਨੂੰ ਤਾਰਨ ਵਾਲੇ, ਕਲਯੁਗ ਵਿੱਚ ਨਾਮ ਜਪਾਉਣ ਵਾਲੇ, ਇਹੋ ਜਿਹਾ ਤੁਹਾਡਾ ਰੁਤਬਾ ਹੋਏਗਾ। ਇਹ ਉਦੋਂ ਹੀ ਕਹਿ ਦਿੱਤਾ। ਪਰ ਫਿਰ ਗੁਰੂ ਅੰਗਦ ਦੇਵ ਜੀ ਨਾਲ ਜਦੋਂ ਮਿਲਾਪ ਹੋਇਆ ਆਪਣੀ ਨੂੰਹ ਨਾਲ, ਉਹਨਾਂ ਦੀ ਰਿਸ਼ਤੇ ਵਿੱਚ ਨੂੰਹ ਲੱਗਦੀ ਹੈ, ਗੁਰੂ ਅੰਗਦ ਦੇਵ ਜੀ ਦੀ ਪੁੱਤਰੀ ਹੈ, ਉਹਨਾਂ ਦੇ ਘਰ ਗਏ ਤੇ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਅੰਦਰ ਬੈਠੇ ਹਨ ਤੇ ਬੇਟੀ ਆਈ ਤੇ ਪਿਤਾ ਜੀ ਕਹਿਣ ਲੱਗੇ, ਆਓ ਬੇਟੀ, ਕਿਸ ਤਰ੍ਹਾਂ ਆਣਾ ਹੋਇਆ? ਤੇ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਬਾਹਰ ਖੜੇ ਹਨ, ਉਹਨਾਂ ਵੱਲ ਇਸ਼ਾਰਾ ਕਰਕੇ ਕਹਿਣ ਲੱਗੀ, ਸਾਡੇ ਘਰ ਦੇ ਬਜ਼ੁਰਗ ਵੀ ਆਏ। ਤੇ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਉੱਠ ਕੇ ਖੜੇ ਹੋ ਗਏ, ਕਿਉਂਕਿ ਕੁੜਮ ਹਨ ਗੁਰੂ ਅਮਰਦਾਸ ਜੀ। ਤੇ ਆ ਕੇ ਬਾਹਰ ਜਦੋਂ ਮਿਲਣ ਆਉਣ ਲੱਗੇ ਨਾ, ਉਹਨਾਂ ਨੇ ਹੱਥ ਅੱਗੇ ਕੀਤੇ ਗਲਵਕੜੀ ਪਾਉਣ ਨੂੰ। ਤੇ ਧੰਨ ਸ਼੍ਰੀ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ, ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਗੁਰੂ ਅੰਗਦ ਦੇਵ ਜੀ ਦੇ ਚਰਨਾਂ ਤੇ ਪੈ ਗਏ।
ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਉਠਾਣ, ਗਲ ਨਾਲ ਲਾਣ, ਤੁਸੀਂ ਸਾਡੇ ਕੁੜਮ ਹੋ। ਬਾਬਾ ਅਮਰਦਾਸ ਜੀ ਕਹਿਣ ਲੱਗੇ, ਅੱਜ ਕੁੜਮ ਬਣ ਕੇ ਨਹੀਂ ਆਇਆ, ਅੱਜ ਤਾਂ ਚਰਨਾਂ ਦੀ ਬਖਸ਼ਿਸ਼ ਲੈਣ ਆਇਆ, ਅੱਜ ਚਰਨਾਂ ਦੀ ਧੂੜ ਲੈਣ ਆਇਆ।
ਵਾਹਿਗੁਰੂ।
ਅੱਜ ਕੁੜਮਾਚਾਰੀ ਸਭ ਛੱਡ ਦਿੱਤੀ, ਅੱਜ ਰਿਸ਼ਤੇ ਨਾਤੇ ਸਭ ਝੂਠੇ, ਅੱਜ ਤਾਂ ਦਾਤਿਆ ਤੇਰੇ ਦਰ ਤੇ ਆਇਆ ਹਾਂ, ਮੈਂ ਸਭ ਦਾ ਹੋ ਕੇ ਦੇਖ ਲਿਆ, ਇੱਕ ਤੇਰਾ ਹੋਣਾ ਬਾਕੀ ਹੈ। ਇਹੋ ਜਿਹੇ ਗੁਰੂ ਅੰਗਦ ਦੇਵ ਜੀ ਦੇ ਚਰਨਾਂ ਤੇ ਢਹਿ ਪਏ। 12 ਸਾਲ ਜਦੋਂ ਪਾਤਸ਼ਾਹ ਜੀ ਨੇ ਕਿਹਾ ਨਾ ਤੁਸੀਂ ਹੁਣ ਗੋਇੰਦਵਾਲ ਸਾਹਿਬ ਜਾਓ, ਗੋਇੰਦਵਾਲ ਸਾਹਿਬ ਰਹੇ, ਪਰ ਉੱਥੋਂ ਬਿਆਸਾ ਨਦੀ ਤੋਂ ਰੋਜ਼ ਗਾਗਰ ਭਰ ਕੇ ਪਾਣੀ ਦੇ ਲੈ ਕੇ ਆਉਣੀ, ਖਡੂਰ ਸਾਹਿਬ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਨੂੰ ਇਸ਼ਨਾਨ ਕਰਵਾਉਣਾ। ਆਪ ਜੀ ਜਾਣਦੇ ਹੋ, ਇੱਕ ਦਿਨ ਜੁਲਾਹਾ ਤੇ ਜੁਲਾਹੇ ਦੀ ਘਰਵਾਲੀ ਆਪਸ ਵਿੱਚ ਗੱਲਾਂ ਕਰ ਰਹੇ ਸਨ ਵੀ ਗੁਰੂ ਅਮਰਦਾਸ ਜੀ ਨਾ ਉਹਨਾਂ ਦੀ ਖੱਟੀ ਸੀ ਲੱਗੀ ਹੋਈ ਸੀ ਨਾ, ਉਹਦੇ ਨਾਲ ਕਿੱਲ ਦੇ ਨਾਲ ਨਾ ਉਹਨਾਂ ਦਾ ਕੁੜਤਾ ਅਟਕ ਗਿਆ ਤੇ ਡਿੱਗ ਪਏ, ਪਰ ਗਾਗਰ ਨੂੰ ਨਹੀਂ ਡਿੱਗਣ ਦਿੱਤਾ।
ਵਾਹਿਗੁਰੂ।
ਉਹ ਕਹਿਣ ਲੱਗੇ ਕੌਣ ਹੈ? ਤੇ ਉਹ ਜੁਲਾਹੇ ਦੀ ਘਰਵਾਲੀ ਕਹਿਣ ਲੱਗੀ ਇਸ ਵੇਲੇ ਕੌਣ ਹੋਏਗਾ ਅੱਧੀ ਰਾਤੀ, ਅਮਰੂ ਨਿਥਾਵਾਂ ਹੀ ਹੋਏਗਾ। ਤੇ ਧੰਨ ਬਾਬਾ ਅਮਰਦਾਸ, ਧੰਨ ਸ਼੍ਰੀ ਗੁਰੂ ਅਮਰਦਾਸ ਜੀ ਕਹਿੰਦੇ ਮੈਂ ਕਿਉਂ ਨਿਥਾਵਾਂ ਝੱਲੀਏ, ਮੇਰੇ ਇੰਨੀ ਵੱਡੀ ਥਾਂ ਹੈ, ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਮੈਨੂੰ ਥਾਂ ਮਿਲੀ ਹੈ, ਮੈਂ ਨਿਥਾਵਾਂ ਨਹੀਂ ਆ ਝੱਲੀਏ। ਜਿਵੇਂ ਹੀ ਕਿਹਾ ਨਾ ਧੰਨ ਗੁਰੂ ਅਮਰਦਾਸ ਜੀ ਨੇ ਝੱਲੀਏ, ਕਹਿੰਦੇ ਉਹ ਝੱਲੀ ਹੋ ਗਈ ਜੁਲਾਹੇ ਦੀ ਘਰ।
ਵਾਹਿਗੁਰੂ।
ਧੰਨ ਗੁਰੂ ਅਮਰਦਾਸ ਜੀ ਗਾਗਰ ਲੈ ਕੇ ਆਏ ਪਾਣੀ ਦੀ ਭਰ ਕੇ, ਕਦੇ ਗਾਗਰ ਨੂੰ ਡਿੱਗਣ ਨਹੀਂ ਦਿੱਤਾ, ਕਦੇ ਗੁਰੂ ਵੱਲੋਂ ਮੁਖ ਨਹੀਂ ਮੋੜਿਆ। ਜਾਣਾ ਤਾਂ ਗੁਰੂ ਵੱਲ ਮੁਖ ਕਰਕੇ ਪਿੱਛੇ ਹੋ ਕੇ ਚੱਲਣਾ, ਪਾਣੀ ਲੈ ਕੇ ਆਉਣਾ। ਤੇ ਜਦੋਂ ਪਤੀ ਪਤਨੀ ਵੀ ਆਏ, ਪਾਤਸ਼ਾਹ ਜੀ ਨੇ ਪੁੱਛਿਆ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਨੇ ਕੀ ਭਾਣਾ ਵਰਤ ਗਿਆ? ਉਹ ਕਹਿਣ ਲੱਗੇ ਮੇਰੀ ਘਰ ਵਾਲੀ ਨੇ ਕਿਹਾ ਨਿਥਾਵਾਂ, ਤੇ ਇਹਨਾਂ ਨੇ ਕਿਹਾ ਮੈਂ ਨਿਥਾਵਾਂ ਨਹੀਂ ਆ ਝੱਲੀਏ। ਇਹਨਾਂ ਨੇ ਕਿਹਾ ਝੱਲੀ ਤੇ ਉਦੋਂ ਦੀ ਝੱਲੀ ਹੋ ਗਈ ਏ, ਕਦੀ ਆਪਣੇ ਵਾਲ ਪੁੱਟਦੀ ਏ, ਕਦੇ ਕੱਪੜੇ ਪਾੜਦੀ।
ਵਾਹਿਗੁਰੂ।
ਤੇ ਮੇਰੇ ਪਾਤਸ਼ਾਹ ਜੀ ਨੇ ਕਿਹਾ ਵਰ ਦੇ ਦਿੱਤੇ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਨੇ। ਬਾਬਾ ਅਮਰਦਾਸ ਜੀ ਨੂੰ ਨਿਥਾਵੇਂ ਕਹਿਣ ਵਾਲੇ ਅੱਜ ਹੀ ਬਖਸ਼ਿਸ਼ਾਂ ਦੇ ਦਿੱਤੀਆਂ ਕਿ ਕਿਧਰੇ ਆਉਣ ਵਾਲੇ ਸਮੇਂ ਵਿੱਚ ਫੇਰ ਕੋਈ ਹੋਰ ਨਾ ਕਹਿ ਦੇਵੇ ਨਿਥਾਵਾਂ।
ਵਾਹਿਗੁਰੂ।
12 ਵਾਰ ਦਿੱਤੇ ਮੇਰੇ ਧੰਨ ਸ਼੍ਰੀ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਨੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੂੰ। ਨਿਮਾਣਿਆ ਕੇ ਮਾਣ
ਗੁਰੂ ਅਮਰਦਾਸ ਜੀ, ਧੰਨ ਗੁਰੂ ਅਮਰਦਾਸ ਜੀ, ਧੰਨ ਗੁਰੂ ਅਮਰਦਾਸ ਜੀ।
ਨਿਮਾਣਿਆ
ਕੇ ਮਾਣ ਨਿਮਾਣਿਆ ਕੇ ਤਾਣ
ਨੀ ਓਟਿਆਂ ਕੀ ਓਟ
ਨੀ ਓਟਿਆਂ ਕੀ ਓਟ
ਨੀ ਆਸਰਿਆਂ ਕੇ ਆਸਰੇ ਗੁਰੂ।
ਨੀ ਆਸਰਿਆਂ ਕੇ ਆਸਰੇ ਗੁਰੂ।
ਨੀ ਪਤਿਆਂ ਦੀ ਪਤ ਗੁਰੂ।
ਨੀ ਪਤਿਆਂ ਦੀ ਪਤ ਗੁਰੂ।
ਨੀ ਗਤਿਆਂ ਦੀ ਗਤ ਗੁਰੂ।
ਨੀ ਗਤਿਆਂ ਦੀ ਗਤ ਗੁਰੂ।
ਨੀ ਲੱਜਿਆਂ ਦੀ ਲੱਜ ਗੁਰੂ।
ਨੀ ਲੱਜਿਆਂ ਦੀ ਲੱਜ ਗੁਰੂ।
ਨੀ ਚੀਜ਼ਿਆਂ ਦੀ ਚੀਜ਼ ਗੁਰੂ।
ਨੀ ਚੀਜ਼ਿਆਂ ਦੀ ਚੀਜ਼ ਗੁਰੂ।
ਨੀ ਤਰਿਆਂ ਦੇ ਤਰ ਗੁਰੂ।
ਨੀ ਤਰਿਆਂ ਦੇ ਤਰ ਗੁਰੂ।
ਨੀ ਥਾਵਿਆਂ ਦੇ ਥਾਵ ਗੁਰੂ।
ਨੀ ਥਾਵਿਆਂ ਦੇ ਥਾਵ ਗੁਰੂ।
ਧੰਨ Guru Amardas ji, ਧੰਨ Guru Amardas ji.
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 ਉਪਮਾ ਤੋਹਿ ਬਨ ਆਵੈ, ਤੇਰੀ ਉਪਮਾ ਤੋਹਿ ਬਨ ਆਵੈ।
ਉਪਮਾ ਤੋਹਿ ਬਨ ਆਵੈ, ਤੇਰੀ ਉਪਮਾ ਤੋਹਿ ਬਨ ਆਵੈ।
ਉਪਮਾ ਤੋਹਿ ਬਨ ਆਵੈ, ਤੇਰੀ ਉਪਮਾ ਤੋਹਿ ਬਨ ਆਵੈ।
ਉਪਮਾ ਤੋਹਿ ਬਨ ਆਵੈ, ਤੇਰੀ ਉਪਮਾ ਤੋਹਿ ਬਨ ਆਵੈ।
ਭਲੇ ਅਮਰਦਾਸ ਗੁਣ ਤੇਰੇ।
ਭਲੇ ਅਮਰਦਾਸ ਗੁਣ ਤੇਰੇ।
ਭਲੇ ਅਮਰਦਾਸ ਗੁਣ ਤੇਰੇ।
ਭਲੇ ਅਮਰਦਾਸ ਗੁਣ ਤੇਰੇ।
ਉਪਮਾ ਤੋਹਿ ਬਨ ਆਵੈ, ਤੇਰੀ ਉਪਮਾ ਤੋਹਿ ਬਨ ਆਵੈ।
ਉਪਮਾ ਤੋਹਿ ਬਨ ਆਵੈ, ਤੇਰੀ ਉਪਮਾ ਤੋਹਿ ਬਨ ਆਵੈ।
ਉਪਮਾ ਤੋਹਿ ਬਨ ਆਵੈ, ਤੇਰੀ ਉਪਮਾ ਤੋਹਿ ਬਨ ਆਵੈ।
ਉਪਮਾ ਤੋਹਿ ਬਨ ਆਵੈ, ਤੇਰੀ ਉਪਮਾ ਤੋਹਿ ਬਨ ਆਵੈ।
ਜਬ ਲੋ ਨਹੀਂ ਪਾਗ ਲਿਲਾਰ ਉਦੈ, ਤਬ ਲੋ ਭ੍ਰਮਤੇ ਫਿਰਤੇ ਬਹੁਤਾਇਓ। ਕਲ ਘੋਰ ਸਮੁੰਦਰ ਮੈਂ ਬੂਡਤ ਤੇ, ਕਬਹੂ ਮਿਟਹਿ ਨਹੀਂ ਰੇ ਪਛਤਾਇਓ। ਤਤ ਵਿਚਾਰਿਆ ਹੈ ਮਥੁਰਾ, ਜਗ
ਤਾਰਨ ਕੋ ਅਵਤਾਰ ਬਨਾਇਓ।
ਜਪਿਓ ਜਿਨ ਅਰਜਨ ਦੇਵ ਗੁਰੂ,
ਫਿਰ ਸੰਕਟ ਜੋਨ ਗਰਭ ਨਾ ਆਇਓ।